ਤੇ ਮੇਰੇ ਘਰ ਕੋਈ ਭਾਂਡਾ ਤੇ ਕੋਈ ਬਿਸਤਰਾ ਨਹੀਂ ਛੱਡਿਆ, ਮੰਜਾ ਨਹੀਂ ਕੋਈ ਛੱਡਿਆ। ਜੀ ਚਿੱਟੇ ਦਾ ਨਸ਼ਾ ਕਰਦਾ ਸੀ। ਕੋਲ ਦੋ ਗੱਡੀਆਂ ਸੀ, ਉਹ ਵੀ ਵੇਚਤੀਆਂ ਇਹਨੇ ਮੁੰਡੇ ਨੇ ਹੀ ਨਸ਼ੇ ਦੇ ਲੋਭ 'ਚ।
ਬਸ ਖਲੋਤਾ ਹੀ ਸੀ, ਹੋਰ ਕੁਛ ਨਹੀਂ ਕੋਲ ਰਿਹਾ, ਖਾਲੀ ਹੋ ਗਏ। ਉਹ ਫੁਲਕਾਰੀ ਲਈ ਪਈ ਆ ਉਹਦੇ ਨਾਨੇ ਦੀ, ਉੱਤੇ ਪਈ ਆ, ਦੇਖ ਲੋ। ਚੜਾਊਗੀ ਉਹਦੇ ਉੱਤੇ, ਪਾਊਗੀ ਨੀਚੇ ਲਾ ਕੇ। ਹਾਂ।
ਤੁਹਾਨੂੰ ਯਾਦ ਹੋਣਾ ਹੈ ਕਿ ਕੁਝ ਮਹੀਨੇ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਦਾਅਵਾ ਕੀਤਾ ਸੀ ਕਿ ਅਗਲੀ ਛੱਬੀ ਜਨਵਰੀ ਤੱਕ ਪੰਜਾਬ ਦੇ ਮੱਥੇ ਤੇ ਲੱਗਿਆ ਨਸ਼ਿਆਂ ਵਾਲਾ ਇਹ ਕਲੰਕ, ਇਹ ਦਾਗ ਧੁਲ ਜਾਵੇਗਾ, ਪਰ ਜਨਾਬ ਅਜਿਹਾ ਹੁੰਦਾ ਵਿਖਾਈ ਨਹੀਂ ਦੇ ਰਿਹਾ। ਜੇਕਰ ਕੁਝ ਵਿਖਾਈ ਦੇ ਰਿਹਾ ਹੈ ਤਾਂ ਉਹ ਨੇ ਨੌਜਵਾਨਾਂ ਦੇ ਬਲਦੇ ਸਿਵੇ। ਜੀ ਹਾਂ, ਨਸ਼ਿਆਂ ਕਾਰਨ ਲਗਾਤਾਰ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ ਅਤੇ ਹੁਣ ਇੱਕ ਦੋ ਨਹੀਂ, ਇਕੱਠੀਆਂ ਤਿੰਨ ਤਿੰਨ ਅਜਿਹੀਆਂ ਹੀ ਮੰਦਭਾਗੀਆਂ ਖਬਰਾਂ ਨਿਕਲ ਕੇ ਸਾਹਮਣੇ ਆਈਆਂ ਨੇ। ਤਿੰਨ ਨੌਜਵਾਨਾਂ ਦੀ ਨਸ਼ੇ ਦੀ ਓਵਰਡੋਜ਼ ਕਾਰਨ ਮੌਤ ਹੋ ਗਈ ਹੈ।
ਜੀ ਹਾਂ, ਭੁੱਬਾਂ ਮਾਰ ਰੋ ਰਹੀਆਂ, ਕੁਰਲਾ ਰਹੀਆਂ ਐ ਉਹ ਬਦਨਸੀਬ ਮਾਵਾਂ ਨੇ ਜੋ ਆਪਣੀ ਕਿਸਮਤ ਨੂੰ ਕੋਸ ਰਹੀਆਂ ਨੇ, ਜਿਨ੍ਹਾਂ ਦੇ ਪੁੱਤ ਚੜ੍ਹਦੀ ਉਮਰੇ ਨਸ਼ੇ ਦੀ ਅਜਿਹੀ ਦਲਦਲ 'ਚ ਫਸੇ ਕਿ ਘਰ ਹੀ ਤਬਾਹ ਹੋ ਗਏ। ਹੱਸਦੇ ਵਸਦੇ ਘਰਾਂ 'ਚ ਸੱਥਰ ਵਿਛ ਗਏ, ਘਰਾਂ 'ਚ ਵੈਣ ਪੈ ਰਹੇ ਨੇ। ਜੀ ਹਾਂ, ਨਸ਼ਿਆਂ ਕਾਰਨ ਇੱਕ ਨਹੀਂ, ਦੋ ਨਹੀਂ, ਤਿੰਨ ਤਿੰਨ ਘਰਾਂ 'ਚ ਸੱਥਰ ਵਿਛ ਚੁੱਕੇ ਨੇ, ਜਿਸ ਤੋਂ ਬਾਅਦ ਵੱਡੇ ਸਵਾਲ ਸਰਕਾਰਾਂ ਦੀ, ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਵੀ ਖੜੇ ਹੋ ਰਹੇ ਨੇ। ਜਿਹਾਂ ਪਹਿਲੀ ਮੰਦਭਾਗੀ ਘਟਨਾ ਸਾਹਮਣੇ ਆਈ ਤਰਨਤਾਰਨ ਦੇ ਪਿੰਡ ਅਲਾਦੀਨਪੁਰ ਤੋਂ, ਜਿੱਥੇ ਪਰਿਵਾਰ ਦਾ ਇਕਲੌਤਾ ਪੱਚੀ ਸਾਲਾ ਪੁੱਤ ਨਸ਼ਿਆਂ ਦੀ ਭੇਟ ਚੜ੍ਹ ਗਿਆ। ਪਛਾਣ ਜੱਜਬੀਰ ਸਿੰਘ ਵਜੋਂ ਹੋਈ ਹੈ। ਜਾਣਕਾਰੀ ਮੁਤਾਬਕ ਮ੍ਰਿਤਕ ਨੌਜਵਾਨ ਦੇ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ, ਜਿਸ ਤੋਂ ਬਾਅਦ ਜੱਜਬੀਰ ਪਿਤਾ ਦਾ ਟਰਾਂਸਪੋਰਟ ਦਾ ਕੰਮ ਸੰਭਾਲ ਰਿਹਾ ਸੀ, ਪਰ ਨੌਜਵਾਨ ਗਲਤ ਸੰਗਤ 'ਚ ਫਸ ਗਿਆ। ਇਸ ਨੂੰ ਅਜਿਹੀ ਨਸ਼ੇ ਦੀ ਲਤ ਲੱਗੀ ਕਿ ਇੱਕ ਇੱਕ ਕਰਕੇ ਘਰ ਦਾ ਸਾਰਾ ਸਮਾਨ ਵਿਕ ਗਿਆ। ਇੱਥੋਂ ਤੱਕ ਕਿ ਇਸ ਦੀ ਪਤਨੀ ਵੀ ਆਪਣੇ ਦੋ ਸਾਲਾ ਪੁੱਤ ਨੂੰ ਛੱਡ ਕੇ ਚਲੀ ਗਈ। ਇਹ ਸਭ ਕੁਝ ਗੁਆਉਣ ਤੋਂ ਬਾਅਦ ਵੀ ਉਸ ਨੂੰ ਹੋਸ਼ ਨਾ ਆਈ। ਅੰਤ 'ਚ ਖੁਦ ਵੀ ਉਹ ਨਸ਼ਿਆਂ ਦੀ ਭੇਟ ਚੜ੍ਹ ਗਿਆ। ਇਸ ਘਟਨਾ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ।
ਜੀ ਪਹਿਲਾਂ ਮੈਂ ਸੈਂਟਰ 'ਚ ਜਮ੍ਹਾਂ ਕਰਾਇਆ ਸੀ ਇਹਨੂੰ, ਅਤੇ ਉੱਥੋਂ ਮੈਂ ਲਿਆਂਦੇ ਨੂੰ ਪੰਜ ਦਿਨ ਹੀ ਹੋਏ ਆ, ਅਤੇ ਪਰ ਮੇਰੇ ਤੋਂ ਲੈ ਕੇ ਪੈਸੇ ਕੱਲ੍ਹ ਅਤੇ ਭੱਜ ਗਿਆ ਜੋਧਪੁਰ। ਹਾਏ, ਉਹਨੂੰ ਜੱਟੀ ਜੱਟੀ ਆਂਦੇ, ਉਹਦੇ ਨਾਂ ਕਰਮਜੀਤ ਕੌਰ ਆ।
ਅਤੇ ਉਹ ਤਾਂ ਕੋਈ ਜਾਂਦਾ ਹੁੰਦਾ ਸੀ, ਮੈਂ ਆਖਣਾ ਨਾ ਜਾ ਪੁੱਤ, ਜੋ ਸਮਾਨ ਸਾਰਾ ਉਹਦੇ ਘਰੇ ਢੋਅ ਮਾਰਿਆ, ਦੋ ਮੋਟਰਸਾਈਕਲ 'ਤੇ ਮੇਰੇ ਘਰ ਕੋਈ ਭਾਂਡਾ ਅਤੇ ਕੋਈ ਬਿਸਤਰਾ ਨਹੀਂ ਛੱਡਿਆ, ਮੰਜਾ ਨਹੀਂ ਕੋਈ ਛੱਡਿਆ। ਪਿਓ ਪਹਿਲੋਂ ਮੁੱਕ ਗਿਆ ਸੀ। ਚਾਰ ਵਾਰ ਦਰਖਾਸਤ ਦੇ ਕੇ ਆਈ ਆ ਥਾਣੇ ਦੇ ਵਿੱਚ ਖਿਲਾਫ ਉਹਦੇ ਜੱਟੀ ਦੇ ਵੀ ਅਤੇ ਮੁੰਡੇ ਵਾਸਤੇ ਵੀ, ਚਾਹੇ ਮੇਰਾ ਮੁੰਡਾ ਚੁੱਕ ਲਓ ਤੁਸੀਂ, ਜੇਲ੍ਹ 'ਚ ਸੁੱਟ ਦਿਓ। ਹੈਂ, ਚੰਡੀਗੜ੍ਹੋਂ ਮਾਰਗ ਕਰਾ ਕਰਾ ਕੇ, ਪਰ ਇਹਨਾਂ ਕੋਈ ਕਾਰਵਾਈ ਨਹੀਂ ਕੋਈ ਕੀਤੀ।
ਇਸ ਘਟਨਾ ਨੂੰ ਲੈ ਕੇ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ, ਜੋ ਵੀ ਮੁਲਜ਼ਮ ਪਾਇਆ ਗਿਆ ਉਸ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਇਹਨਾਂ ਨੇ ਇੱਕ ਲੇਡੀ ਤੇ ਲਾਇਆ ਵੀ ਇਹ ਲੇਡੀ ਜਿਹੜੀ ਆ ਵੀ ਨਸ਼ਾ ਇਹਦੇ ਕੋਲੋਂ ਕੀਤਾ ਵਾ। ਹੁਣ ਇਹ ਆਪਣੇ ਕੋਲ ਦਰਖਾਸਤ ਆਈ ਹੈ ਤੇ ਅਸੀਂ ਇਹਦੀ ਵੈਰੀਫਾਈ ਕਰ ਰਹੇ ਹਾਂ।
ਅਜਿਹੀ ਹੀ ਇੱਕ ਹੋਰ ਮੰਦਭਾਗੀ ਘਟਨਾ ਮਾਛੀਵਾੜਾ ਸਾਹਿਬ ਤੋਂ ਵੀ ਸਾਹਮਣੇ ਆਈ, ਜਿੱਥੇ ਪਰਿਵਾਰ ਦਾ ਇਕਲੌਤਾ ਅਠਾਈ ਸਾਲਾ ਪੁੱਤ ਨਸ਼ਿਆਂ ਦੇ ਦਲਦਲ 'ਚ ਡੁੱਬ ਗਿਆ। ਇਸ ਦੀ ਲਾਸ਼ ਸਤਲੁਜ ਦਰਿਆ ਦੇ ਕੰਢਿਓਂ ਬਰਾਮਦ ਹੋਈ ਹੈ। ਜੀ ਹਾਂ, ਦੱਸਿਆ ਤਾਂ ਇਹੀ ਜਾ ਰਿਹਾ। ਪਰਿਵਾਰ ਮੁਤਾਬਕ ਮ੍ਰਿਤਕ ਨੌਜਵਾਨ ਜਸ਼ਨਪ੍ਰੀਤ ਵਿਦੇਸ਼ ਜਾ ਕੇ ਸੈਟਲ ਹੋਣਾ ਚਾਹੁੰਦਾ ਸੀ, ਪਰ ਇਸ ਤੋਂ ਪਹਿਲਾਂ ਹੀ ਉਹਨਾਂ ਦੇ ਪਰਿਵਾਰ ਤੇ ਅਜਿਹਾ ਦੁੱਖਾਂ ਦਾ ਪਹਾੜ ਟੁੱਟਿਆ ਕਿ ਉਹ ਇਸ ਦੁੱਖ ਨੂੰ ਸਾਰੀ ਉਮਰ ਭੁਲਾ ਨਾ ਸਕਣਗੇ। ਧਾਹਾਂ ਮਾਰ ਰੋ ਰਹੇ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦਾ ਇੱਕੋ ਇੱਕ ਪੁੱਤ ਸੀ, ਜਿਸ ਦੇ ਇਸ ਤਰ੍ਹਾਂ ਤੁਰ ਜਾਣ ਤੋਂ ਬਾਅਦ ਉਹਨਾਂ ਦਾ ਪੂਰਾ ਘਰ ਤਬਾਹ ਹੋ ਚੁੱਕਿਆ ਹੈ। ਉਹਨਾਂ ਦੀ ਤਾਂ ਦੁਨੀਆ ਹੀ ਉੱਜੜ ਗਈ।
ਮੇਰਾ ਬੇਟਾ ਸਾਢੇ ਅਠਾਈ ਸਾਲ ਦਾ ਹੋ ਗਿਆ, ਬਸ ਖਲੋਤਾ ਹੀ ਸੀ, ਹੋਰ ਕੁਛ ਨਹੀਂ ਕੋਲ ਰਿਹਾ, ਖਾਲੀ ਹੋ ਕੇ। ਮੈਨੂੰ ਬੜੀਆਂ ਗੱਲਾਂ ਕੀਤੀਆਂ, ਕਹਿੰਦਾ ਹੁਣ ਤਾਂ ਮੈਂ ਵਿਦੇਸ਼ ਚਲਿਆ ਜਾਣਾ, ਇੱਥੇ ਦੀ ਧਰਤੀ ਤੋਂ ਮੋਹ ਮੁੱਕ ਗਿਆ, ਮੈਨੂੰ ਨਹੀਂ ਇੱਥੇ ਦੀ ਧਰਤੀ ਵਧੀਆ ਲੱਗਦੀ ਹੈਗੀ। ਮੈਂ ਤਾਂ ਕਿਚਨ 'ਚ ਕੰਮ ਕਰਦੀ ਸੀਗੀ, ਉਹਦੇ ਡੈਡੀ ਰੋਂਦੇ ਰੋਂਦੇ ਮੇਰੇ ਕੋਲ ਚਲੇ ਗਏ। ਇਹਨਾਂ ਨੂੰ ਇਹ ਪਤਾ ਲੱਗਿਆ। ਮੈਂ ਕੀ ਹੋਇਆ? ਕਹਿੰਦੇ ਆਪਣਾ ਜਸ਼ਨ ਚਲਿਆ ਗਿਆ ਦੁਨੀਆ ਤੋਂ, ਆਪਣਾ ਮਿੱਠੂ ਦੁਨੀਆ ਤੋਂ ਚਲਿਆ ਗਿਆ। ਉਹ ਫੁਲਕਾਰੀ ਲਈ ਪਈ ਆ ਉਹਦੇ ਨਾਨੇ ਦੀ, ਉੱਥੇ ਪਈ ਆ, ਦੇਖ ਲੋ, ਚੜਾਊਗੀ ਉਹਦੇ ਉੱਤੇ ਪਾਊਗੀ ਰੀਝਾਂ ਲਾ ਕੇ।
ਅਜਿਹੀ ਤੀਜੀ ਘਟਨਾ ਸੰਗਰੂਰ ਦੇ ਪਿੰਡ ਕੋਟੜਾ ਲਹਿਲ ਤੋਂ ਸਾਹਮਣੇ ਆਈ, ਜਿੱਥੇ ਬਾਈ ਸਾਲਾ ਨੌਜਵਾਨ ਦੀ ਮੌਤ ਹੋ ਗਈ ਹੈ। ਘਟਨਾ ਨੂੰ ਲੈ ਕੇ ਪੂਰੇ ਪਿੰਡ 'ਚ ਸੋਗ ਹੈ। ਗੁੱਸੇ 'ਚ ਆਏ ਪਿੰਡ ਵਾਸੀਆਂ ਵੱਲੋਂ ਥਾਣੇ ਦਾ ਘਿਰਾਓ ਵੀ ਕੀਤਾ ਗਿਆ। ਥਾਣੇ ਪਹੁੰਚੇ ਪਿੰਡ ਵਾਸੀਆਂ ਨੇ ਪੁਲਿਸ ਤੋਂ ਸ਼ਰੇਆਮ ਨਸ਼ਾ ਵਿਕ ਰਹੇ ਤਸਕਰਾਂ ਖਿਲਾਫ ਕਾਰਵਾਈ ਦੀ ਮੰਗ ਕੀਤੀ, ਤਾਂ ਜੋ ਪਿੰਡ 'ਚ ਨਸ਼ਿਆਂ ਕਾਰਨ ਹੋ ਰਹੀਆਂ ਮੌਤਾਂ ਰੁਕ ਸਕਣ। ਉਧਰ ਇਸ ਮਾਮਲੇ ਨੂੰ ਲੈ ਕੇ ਪੁਲਿਸ ਦਾ ਕਹਿਣਾ ਹੈ ਕਿ ਪਿੰਡ ਵਾਸੀਆਂ ਦੀ ਸ਼ਿਕਾਇਤ ਦੇ ਆਧਾਰ ਤੇ ਜਾਂਚ ਕੀਤੀ ਜਾ ਰਹੀ ਹੈ।
ਇਹ ਜੀ ਆਪਣੇ ਕੋਟੜਾ ਲਹਿਲ ਪਿੰਡ ਆ ਜਿਹੜਾ ਆਪਣੇ ਥਾਣੇ ਲਹਿਰੇ 'ਚ ਪੈਂਦਾ। ਉੱਥੇ ਲੋਕ ਕਾਫੀ ਮੇਰੇ ਕੋਲ ਇਕੱਠੇ ਹੋ ਕੇ ਅੱਜ ਆਏ ਸੀ, ਜਿਨ੍ਹਾਂ ਨੇ ਕਿਹਾ ਕਿ ਸਾਡੇ ਪਿੰਡ 'ਚ ਕਾਫੀ ਜ਼ਿਆਦਾ ਨਸ਼ੇ ਦਾ ਕਾਰ ਰੁਝਾਨ ਵੱਧ ਰਿਹਾ ਹੈ, ਨਵੇਂ ਮੁੰਡੇ ਨਸ਼ੇ ਵੱਲ ਲੱਗ ਰਹੇ ਨੇ ਅਤੇ ਵੀ ਉਹਨੂੰ ਠੱਲ੍ਹ ਪਾਈ ਜਾਵੇ। ਅਤੇ ਇਸੇ ਤਰ੍ਹਾਂ ਉਹਨਾਂ ਨੇ ਇੱਕ ਲੜਕੇ ਨੂੰ ਫੜ ਕੇ ਸਾਡੀ ਪੁਲਿਸ ਪਾਰਟੀ ਬਾਹਰ ਇਲਾਕੇ 'ਚ ਉਹਦੇ ਹਵਾਲੇ ਵੀ ਕੀਤਾ ਅਤੇ ਉਹਦੀ ਅਸੀਂ ਪੜਤਾਲ ਕਰ ਰਹੇ ਹਾਂ, ਪੁੱਛਗਿੱਛ ਕਰ ਰਹੇ ਹਾਂ।
ਇੱਕ ਪਾਸੇ ਸੂਬੇ ਦੇ ਮੁੱਖ ਮੰਤਰੀ ਕੁਝ ਮਹੀਨੇ ਪਹਿਲਾਂ ਛੱਬੀ ਜਨਵਰੀ ਤੋਂ ਪਹਿਲਾਂ ਪਹਿਲਾਂ ਸੂਬੇ 'ਚੋਂ ਨਸ਼ਾ ਖਤਮ ਕਰਨ ਦੇ ਦਾਅਵੇ ਕਰ ਰਹੇ ਸੀ, ਪਰ ਛੱਬੀ ਜਨਵਰੀ ਵੀ ਲੰਘ ਗਈ, ਪਰ ਨਸ਼ਿਆਂ ਕਾਰਨ ਸੂਬੇ ਦੇ ਹਾਲਾਤ ਦਿਨੋ ਦਿਨ ਬਦ ਤੋਂ ਬਦਤਰ ਹੀ ਹੋ ਰਹੇ ਨੇ। ਨਸ਼ਿਆਂ ਕਾਰਨ ਹੋ ਰਹੀਆਂ ਨੌਜਵਾਨਾਂ ਦੀਆਂ ਮੌਤਾਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਵੱਡਾ ਸਵਾਲ ਇੱਥੇ ਹੀ ਖੜਾ ਹੋ ਰਿਹਾ ਕਿ ਇੱਥੇ ਰੰਗਲਾ ਪੰਜਾਬ ਬਣੂਗਾ ਜਾਂ ਫਿਰ ਹਰ ਪਾਸੇ ਇਸੇ ਤਰ੍ਹਾਂ ਨੌਜਵਾਨਾਂ ਦੇ ਸਿਵੇ ਬਲਦੇ ਨਜ਼ਰ ਆਉਣਗੇ। ਮੁੱਖ ਮੰਤਰੀ ਸਾਹਿਬ, ਆਖਰ ਇਸ ਨੂੰ ਕੀ ਸਮਝੀਏ, ਤੁਸੀਂ ਹੀ ਦੱਸ ਦਿਓ। PTC News ਦੇ ਲਈ ਤਰਨਤਾਰਨ ਤੋਂ ਪਵਨ ਸ਼ਰਮਾ, ਮਾਛੀਵਾੜਾ ਤੋਂ ਦਿਨੇਸ਼ ਭਾਰਦਵਾਜ ਤੇ ਸੰਗਰੂਰ ਤੋਂ ਗੁਰਦਰਸ਼ਨ ਸਿੰਘ ਦੇ ਨਾਲ ਬਿਊਰੋ ਰਿਪੋਰਟ, PTC News.